ਨੇ ਆਹ ਲੈ ਮਾਰਕਾ ਵੀ ਨਹੀਂ ਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਦੀ ਕੀ ਡਿਮਾਂਡ ਹੈ?
ਇਹ ਦੇ ਦੇਵਾਂਗੇ ਪੈਸੇ ਨੇ, ਤੇਲ ਬ੍ਰੇਕਾਂ ਵਾਲਾ, ਕਿਰਲੋਸਕਰ ਇੰਜਨ ਦੇ ਵਿੱਚ ਟਰੈਕਟਰ ਆ।
ਇਹ ਕਿਰਲੋਸਕਰ ਇੰਜਨ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ 2019 ਮਾਡਲ, ਕਿੰਨਾ ਚੱਲਿਆ ਹੋਊ ਇਹ?
ਇਹ ਚੱਲਿਆ ਬਾਈ 1500 ਘੰਟਾ।
ਸਿਰਫ 1500?
ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆਪਣੀ?
ਇਹ ਦੇ ਦੇਵਾਂਗੇ ਬਾਈ ਕੁੱਲ ਹੀ 1000 ਘੰਟਾ।
ਸਿਰਫ 1000?
ਹਾਂਜੀ ਹਾਂਜੀ ਹਾਂਜੀ।
ਹਜੇ ਲਿਫਾਫੇ ਲਫੂਫੇ ਤੇ ਇਹ ਕਿੰਨਾ ਮਾਡਲ ਆ?
ਨਹੀਂ ਲਹੇ ਜੀ। ਹਾਂਜੀ। ਇਹ 99 ਮਾਡਲ ਆ ਜੀ।
ਇਹ ਤਾਂ ਫਿਰ ਮੇਰੀ ਏਜ ਦਾ ਲਿਆਂਦਾ।
ਹਾਂਜੀ ਹਾਂਜੀ।
ਮੇਰਾ ਜਨਮ 99 ਦਾ, ਇਹ ਵੀ 99 ਦਾ, ਇਹ ਤਾਂ ਮੇਰੇ ਹਾਣ ਪ੍ਰਵਾਨ ਲਿਆਂਦਾ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਮੈਂ ਕਿਸੇ ਏਜੰਸੀ 'ਚ ਨਹੀਂ ਖੜਾ, ਮੈਂ ਖੜਾ ਪਿੰਡ ਨਿੰਮ ਵਾਲਾ ਮੌੜ, ਜ਼ਿਲ੍ਹਾ ਬਰਨਾਲਾ। ਇੰਨੇ ਟਰੈਕਟਰ ਨਹੀਂ ਇੱਥੇ ਵੀ ਕਿਸੇ ਪਾਸਿਓਂ ਕੋਈ ਘਾਟ ਨਹੀਂ, ਚੰਗੇ ਤੋਂ ਚੰਗਾ ਟਰੈਕਟਰ ਆ, ਕਿਸੇ ਕੋਈ ਏਜੰਸੀ ਨਹੀਂ। ਤੇ ਬਾਈ ਗੁਰਮੀਤ ਨਾਲ ਕਰਦੇ ਆ ਗੱਲ, ਕਿੰਨਾ ਮਾਡਲ ਆ ਤੇ ਕੀ ਰੇਟ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਬਾਈ ਜੀ?
ਵਧੀਆ ਵਧੀਆ। ਤੇ ਪਹਿਲਾਂ ਤਾਂ ਐਂ ਦੱਸ ਦਿਓ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਟਰੈਕਟਰ ਦੇ ਲੈਣ?
ਬਾਈ ਜੀ ਆਪਾਂ ਨੂੰ ਹੋ ਗਿਆ ਜੀ 20 22 ਸਾਲ ਹੋ ਗਏ।
20 22 ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਆਪਾਂ ਨਾਲ ਨਾਲ ਗੱਲਾਂ ਕਰਦੇ, ਨਾਲ ਨਾਲ ਆਪਾਂ ਟਰੈਕਟਰ ਦੱਸਦੇ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੋਂ ਸ਼ੁਰੂ ਕਰ ਲਈਏ?
ਹਾਂਜੀ ਹਾਂਜੀ ਹਾਂਜੀ।
ਸੋਨਾਲੀਕਾ DI 750।
ਹਾਂਜੀ, 2003 ਮਾਡਲ ਹੈ ਜੀ।
2003 ਮਾਡਲ।
ਹਾਂਜੀ ਹਾਂਜੀ। ਮਗਰਲੇ ਟਾਇਰ 70 75 ਪੈਸੇ, ਮੂਹਰਲੇ ਟਾਇਰ ਨਵੇਂ ਨੇ ਜੀ।
ਆ ਮੂਹਰਲੇ ਟਾਇਰ ਜਮਾ ਨਵੇਂ ਨੇ, ਆਹ ਲੈ ਮਾਰਕਾ ਵੀ ਨਹੀਂ ਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਦੀ ਕੀ ਡਿਮਾਂਡ ਹੈ?
ਇਹ ਦੇ ਦੇਵਾਂਗੇ ਜੀ ਆਪਾਂ 2,35,000 ਦਾ।
2,35,000।
ਹਾਂਜੀ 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 ਹਾਂਜੀ।
ਤੇ ਮੌਕੇ ਤੇ ਮਾਣ ਤਾਣ ਮਤਲਬ ਜਿੰਨੇ ਆਪਣੇ ਟਰੈਕਟਰ ਨੇ ਸਾਰੇ ਪੰਜਾਬ ਨੰਬਰ?
ਹੋ ਜਾਊਗਾ ਜੀ, ਹੋ ਜਾਊਗਾ। ਹਾਂਜੀ, ਪੰਜਾਬ ਨੰਬਰ ਹੀ ਆਪਣੇ ਕੋਲੇ ਟਰੈਕਟਰ ਹੈਗੇ ਨੇਗੇ ਤੇ ਫਸਟ ਪਾਰਟੀ ਜ਼ਿਆਦਾਤਰ।
ਜ਼ਿਆਦਾਤਰ?
ਹਾਂਜੀ ਹਾਂਜੀ, ਕੈਸ਼ ਦੇ ਟਰੈਕਟਰ ਜ਼ਿਆਦਾਤਰ।
ਕੈਸ਼ ਤੇ ਟਰੈਕਟਰ ਹੋਣਗੇ, ਲੋਨ ਵੀ ਆਪਾਂ ਕਰਵਾ ਤੇ ਕਿੰਨੇ ਮਾਡਲ ਤੋਂ ਉੱਪਰ ਆਪਾਂ ਲੋਨ ਕਰਵਾ ਦਾਂਗੇ?
ਹਾਂਜੀ ਹਾਂ, ਕਰਵਾ ਕੇ ਦੇ ਦੇਵਾਂਗੇ ਜੀ। ਆਪਾਂ ਜੀ 2010 ਤੋਂ ਉੱਪਰ ਉੱਪਰ।
2010 ਤੋਂ ਉੱਪਰ ਆਪਾਂ ਲੋਨ ਕਰਵਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਸਵਰਾਜ?
ਇਹ 2009 ਮਾਡਲ ਆ ਜੀ, ਚਾਰੇ ਟਾਇਰ ਟਰੈਕਟਰ ਨੂੰ 75 ਪੈਸੇ ਨੇ, ਤੇਲ ਬ੍ਰੇਕਾਂ ਵਾਲਾ, ਕਿਰਲੋਸਕਰ ਇੰਜਨ ਦੇ ਵਿੱਚ ਟਰੈਕਟਰ ਆ।
ਇਹ ਕਿਰਲੋਸਕਰ ਇੰਜਨ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਆ? ਸਤਰੀ
ਇਹ ਦੇ ਦੇਵਾਂਗੇ ਜੀ 2 ਲੱਖ ਆਪਣੇ 3,65,000 ਦਾ।
ਤੇ 3,65,000?
ਹਾਂਜੀ ਹਾਂਜੀ ਹਾਂਜੀ, 3,65,000 ਦਾ ਟਰੈਕਟਰ ਦੇ ਦੇਵਾਂਗੇ ਆਪਾਂ।
ਕਿਰਲੋਸਕਰ ਇੰਜਨ ਦੇ ਚ?
ਹਾਂਜੀ ਹਾਂਜੀ, ਕਿਰਲੋਸਕਰ, ਪੰਜਾਬ ਨੰਬਰ, ਫਸਟ ਪਾਰਟੀ।
ਠੀਕ ਆ। ਤੇ ਇੱਧਰ ਆ ਗਿਆ ਨਿਊ ਹਾਲੈਂਡ
3630, 2013 ਮਾਡਲ, ਸੁਪਰ ਦੇ ਵਿੱਚ।
ਸੁਪਰ ਦੇ ਵਿੱਚ।
ਹਾਂਜੀ ਹਾਂਜੀ। ਚਾਰੇ ਟਾਇਰ 75 ਪੈਸੇ ਨੇ ਇਹਦੇ ਵੀ ਜੀ, ਫਸਟ ਪਾਰਟੀ ਆ, ਕੈਸ਼ ਦਾ ਟਰੈਕਟਰ ਹੈਗਾ।
ਸਿਸਟਮ ਚੰਗਾ ਲੱਗਿਆ?
ਹਾਂਜੀ ਹਾਂਜੀ, ਸਿਸਟਮ ਵਗੈਰਾ, ਫਾਈਬਰ ਛਤਰੀ ਵਗੈਰਾ ਲੱਗੇ ਹੋਏ ਨੇ।
ਸਿਸਟਮ ਕਿੰਨੇ ਕੁ ਦਾ ਲੱਗ ਗਿਆ ਹੋਊਗਾ?
ਇਹ ਲੱਗਿਆ ਬਾਈ 15,000 ਦਾ ਸਿਸਟਮ ਆ, 15,000 ਦੀ ਛਤਰੀ ਆ।
ਮਤਲਬ 30,000 ਦਾ।
ਹਾਂਜੀ ਹਾਂਜੀ ਹਾਂਜੀ।
ਲੱਗੀ ਹੋਈ ਆ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦੇਵਾਂਗੇ ਜੀ ਆਪਾਂ 4,35,000 ਦਾ।
4,35,000।
ਹਾਂਜੀ ਹਾਂਜੀ।
ਤੇ ਇੱਧਰ ਆ ਗਿਆ ਫਾਰਮ ਤੇ ਇਹ ਕਿੰਨਾ ਮਾਡਲ ਆ?
ਫਾਰਮ 60 ਆ ਗਿਆ ਜੀ। ਇਹ 2008 ਮਾਡਲ ਆ ਜੀ।
2008 ਮਾਡਲ ਆ।
ਚਾਰੇ ਟਾਇਰ 85 ਪੈਸੇ ਆ ਟਰੈਕਟਰ ਨੂੰ, ਫਸਟ ਪਾਰਟੀ ਆ ਜੀ, ਕੈਸ਼ ਦਾ ਟਰੈਕਟਰ ਹੈਗਾ।
ਕੈਸ਼ ਦਾ ਟਰੈਕਟਰ?
ਹਾਂਜੀ ਹਾਂਜੀ, ਕੋਈ ਐਚਪੀ ਨਹੀਂ ਜੀ।
ਮਤਲਬ 2.5 ਦਿਨਾਂ ਚ ਨਾਮ ਚੜ ਜੂ।
ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹ ਦੇ ਦੇਵਾਂਗੇ ਜੀ ਆਪਾਂ ਪੂਰੇ 3 ਲੱਖ ਦਾ।
ਪੂਰੇ 3 ਲੱਖ ਦਾ ਇਹ ਬਣ ਜੂ ਆਪਾਂ ਨੂੰ।
ਹਾਂਜੀ ਹਾਂਜੀ।
ਇੰਜਨ ਗੇਅਰ ਪੱਖੋਂ?
ਬੇਸ਼ੱਕ ਵਾਹ ਕੇ ਲੈ ਜੇ ਜੀ, ਸਾਰੇ ਟਰੈਕਟਰਾਂ ਦੀ ਜ਼ਿੰਮੇਵਾਰੀ ਹੈ, ਸਾਰੇ ਟਰੈਕਟਰਾਂ ਦੀ।
ਪੱਖੋਂ, ਪੇਪਰਾਂ ਦੀ ਫੁੱਲ?
ਹਾਂਜੀ, ਪੇਪਰਾਂ ਦੀ ਫੁੱਲ ਗਾਰੰਟੀ ਆਪਣੀ।
ਤੇ ਇੱਧਰ ਆ ਗਿਆ 5500 ਨਿਊ ਹਾਲੈਂਡ ਦਾ।
5500 ਜੀ। ਹਾਂਜੀ, 2011 ਮਾਡਲ ਆ, ਫਸਟ ਪਾਰਟੀ ਆ ਜੀ, ਕੈਸ਼ ਦਾ ਟਰੈਕਟਰ ਆ, MRF ਦੇ ਟਾਇਰ ਜਮਾ ਨਵੇਂ ਨੇ।
16 ਦੇ ਟਾਇਰ ਨੇ ਪਿਛਲੇ
ਹਾਂਜੀ, 16 ਦੇ ਟਾਇਰ ਨੇਗੇ, ਫੁੱਲ ਟੌਪ ਦੇ ਵਿੱਚ ਆ, ਹਾਈ ਲੋ ਮੀਡੀਅਮ ਦੇ ਵਿੱਚ।
ਤੇ ਮੂਹਰੇ ਜਹਾਜ਼ੀ ਟਾਇਰ ਆ ਗਏ।
ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦੇਵਾਂਗੇ ਜੀ ਆਪਾਂ 4,35,000 ਦਾ।
4,35,000 ਦਾ।
ਹਾਂਜੀ ਹਾਂਜੀ ਹਾਂਜੀ।
ਆ ਇੱਧਰ ਆ ਗਿਆ 4x4 Swaraj 963, ਇਹ 4 ਵੀਲ ਚ ਆ ਗਿਆ।
ਹਾਂਜੀ ਹਾਂਜੀ। ਹਾਂਜੀ, ਇਹ 4 ਵੀਲ ਦੇ ਵਿੱਚ ਹੈਗਾ। ਮਗਰਲੇ ਟਾਇਰ ਹੈਗੇ ਨੇ 75 80 ਪੈਸੇ, ਮੂਹਰਲੇ ਟਾਇਰ 90 95 ਪੈਸੇ ਨੇਗੇ ਤੇ ਫਸਟ ਪਾਰਟੀ ਹੈ ਜੀ, ਕੈਸ਼ ਦਾ ਟਰੈਕਟਰ ਹੈਗਾ।
ਇਹ ਕਿੰਨਾ ਮਾਡਲ ਆ?
ਇਹ 2019 ਮਾਡਲ ਹੈ ਜੀ।
2019 ਮਾਡਲ। ਕਿੰਨਾ ਚੱਲਿਆ ਹੋਊ ਇਹ?
ਇਹ ਚੱਲਿਆ ਬਾਈ 1500 ਘੰਟਾ।
ਸਿਰਫ 1500 ਘੰਟੇ ਚੱਲਿਆ।
ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ ਆਪਣੀ?
ਇਹ ਦੇ ਦੇਵਾਂਗੇ ਜੀ ਆਪਾਂ 7,70,000 ਦਾ।
7,70,000 ਦਾ।
ਹਾਂਜੀ ਹਾਂਜੀ।
ਇੱਧਰ ਆ ਗਿਆ ਫਾਰਮ ਟਰੈਕ 60,
ਹਾਂਜੀ, EPI model, ਵੱਡੀਆਂ ਟੂਬਾਂ ਦੇ ਵਿੱਚ।
ਇਹ ਵੱਡੀਆਂ ਟਿਊਬਾਂ ਦੇ ਵਿੱਚ ਹੈ, EPI ਵਾਲਾ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਾਰੇ ਟਾਇਰ 75 ਪੈਸੇ ਨੇ ਟਰੈਕਟਰ ਨੂੰ, ਫਸਟ ਪਾਰਟੀ, ਕੈਸ਼ ਦਾ ਟਰੈਕਟਰ।
ਤੇ ਇਹ ਕਿੰਨਾ ਮਾਡਲ ਆ?
ਇਹ 2012 ਮਾਡਲ ਹੈ ਜੀ।
2012 ਮਾਡਲ ਆ। ਇਹਦੀ ਡਿਮਾਂਡ
ਇਹ ਦੇ ਦੇਵਾਂਗੇ ਜੀ ਆਪਾਂ 3,70,000 ਦਾ।
3,70,000 ਦਾ।
ਹਾਂਜੀ ਹਾਂਜੀ।
ਤੇ ਇੱਧਰ ਫੇਰ ਆ ਗਿਆ 36 30,
ਇਹ 3630 2009 ਮਾਡਲ ਆ ਗਿਆ ਜੀ।
ਤੇ ਇਹ ਆ ਗਿਆ ਪਲੱਸ ਦੇ ਵਿੱਚ,
ਪਲੱਸ ਦੇ ਵਿੱਚ 3 ਸਪੀਡ ਜੀ, ਡਬਲ ਡਿਸਟ੍ਰੀਬਿਊਟਰ, ਮਗਰਲੇ ਟਾਇਰ 80 ਪੈਸੇ, ਮੂਹਰਲੇ ਟਾਇਰ ਨਵੇਂ ਜੀ।
ਜਮਾ ਨਵੇਂ ਆ, ਹਜੇ ਬੰਬਲ ਵੀ ਨਹੀਂ ਟੁੱਟੇ।
ਹਾਂਜੀ ਹਾਂਜੀ, ਬੰਬਲ ਵੀ ਨਹੀਂ ਟੁੱਟੇ ਹੋਏ ਹੈਗੇ ਮੂਹਰਲੇ ਟਾਇਰਾਂ ਤੋਂ।
ਤੇ ਇਹ ਕਿੰਨੇ ਡਿਮਾਂਡ ਹੈ ਇਹਦੀ ਆਪਣੀ?
ਇਹ 4,35,000 ਦਾ ਦੇ ਦਾਂਗੇ ਜੀ।
4,35,000। ਤੇ ਇੱਧਰ ਆ ਗਿਆ ਸਵਰਾਜ 800, ਇਹ ਵੱਡਾ ਭਾਈ ਆ ਗਿਆ 855,
ਹਾਂਜੀ ਹਾਂਜੀ। 960 ਜੀ। ਹਾਂਜੀ ਹਾਂ, 855 ਦਾ ਵੱਡਾ ਭਾਈ ਆ ਗਿਆ ਇਹ।
ਜ਼ੋਰ ਵੀ ਵਾਧੂ ਫਿਰ ਇਹ 'ਚ।
ਹਾਂਜੀ ਹਾਂਜੀ, ਜ਼ੋਰ ਵੱਧ ਮਾਰਦਾ ਇਹ।
ਠੀਕ ਹੈ। ਤੇ ਇਹ ਕਿੰਨਾ ਮਾਡਲ ਆ?
ਹਾਂਜੀ ਹਾਂ। ਇਹ 2016 ਮਾਡਲ ਆ ਜੀ। ਮਗਰਲੇ ਟਾਇਰ ਨਵੇਂ ਨੇ ਟਰੈਕਟਰ ਨੂੰ, ਮੂਹਰਲੇ 80 ਪੈਸੇ ਨੇਗੇ, ਫਾਈਬਰ ਛਤਰੀ ਲੱਗੀ ਵੀ ਹੈਗੀ, ਫਸਟ ਪਾਰਟੀ ਤੇ ਆਪਣਾ ਪੇਪਰ ਨਾਲ ਨੇ ਜੀ, ਹਾਜ਼ਰ ਨੇ ਜੀ।
ਪੇਪਰ ਨਾਲ ਨੇ। ਠੀਕ ਹੈ। ਤੇ ਇਹ ਕਿੰਨੇ ਚ ਬਣ ਜੂ?
ਹਾਂਜੀ ਹਾਂਜੀ। ਇਹ ਦੇ ਦੇਵਾਂਗੇ ਜੀ ਆਪਾਂ 5,15,000 ਦਾ।
5,15,000 ਦਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆ ਗਿਆ ਸਵਰਾਜ 969, ਇਹ ਕਿੰਨਾ ਮਾਡਲ ਬਾਈ?
969 ਜੀ। ਇਹ 2021 ਮਾਡਲ ਆ ਜੀ।
2021 ਮਾਡਲ।
ਹਾਂਜੀ।
ਇਹ ਕਿੰਨਾ ਚੱਲਿਆ ਹੋਊ?
ਇਹ ਚੱਲਿਆ ਬਾਈ ਕੁੱਲ ਹੀ 1000 ਘੰਟਾ।
ਸਿਰਫ 1000 ਘੰਟਾ ਆ, ਹਜੇ ਲਿਫਾਫੇ ਲਫੂਫੇ ਨੂੰ ਹੀ।
ਹਾਂਜੀ ਹਾਂਜੀ ਹਾਂਜੀ। ਨਹੀਂ ਲਹੇ ਜੀ। ਹਾਂਜੀ, ਫਾਈਬਰ ਛਤਰੀ ਲੱਗੀ ਵੀ ਹੈਗੀ, 18,000 ਰੁਪਏ ਦੀ 19 ਦੀ ਲੱਗਦੀ ਹੈ ਏਜੰਸੀ ਦੇ ਵਿੱਚੋਂ।
ਤੇ ਇਹ ਏਜੰਸੀ ਦੇ ਵਿੱਚੋਂ ਲੱਗੀ ਹੋਈ ਆ ਛਤਰੀ,
ਹਾਂ, ਇਹ ਏਜੰਸੀ ਦੇ ਵਿੱਚੋਂ ਲੱਗੀ ਵੀ ਹੈਗੀ।
ਤੇ ਪੰਜਾਬ ਦਾ ਨੰਬਰ ਲੁਧਿਆਣੇ ਦਾ।
ਪੰਜਾਬ ਨੰਬਰ ਜੀ, ਫਸਟ ਪਾਰਟੀ, ਇਹਦੇ ਨਾਲ ਵੀ ਪੇਪਰ ਨੇਗੇ, ਪੇਪਰ ਹਾਜ਼ਰ ਨੇ ਜੀ।
ਤੇ ਇਹ ਕਿੰਨੇ ਚ ਬਣ ਜੂ?
ਇਹ ਦੇ ਦੇਵਾਂਗੇ ਆਪਾਂ 7,70,000 ਦਾ।
7,70,000 ਦਾ।
ਹਾਂਜੀ ਹਾਂਜੀ ਹਾਂਜੀ।
ਇੱਧਰ ਫੇਰ ਆ ਗਿਆ 3630,
ਹਾਂਜੀ, ਇਹ ਆ ਗਿਆ ਜੀ 2010 ਮਾਡਲ।
2010 ਮਾਡਲ,
ਹਾਂਜੀ, ਇਹ ਆ ਗਿਆ ਜੀ ਆਪਣਾ ਹਾਈ ਲੋ ਮੀਡੀਅਮ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਹੈਗਾ ਜੀ ਤੇ ਮਗਰਲੇ ਟਾਇਰ ਆ ਗਏ ਜੀ ਇਹਨੂੰ 80 ਪੈਸੇ, ਮੂਹਰਲੇ 70 75 ਪੈਸੇ ਆ ਗਏ ਤੇ ਫਸਟ ਪਾਰਟੀ ਦਾ ਟਰੈਕਟਰ ਆ ਜੀ, ਇਹ ਵੀ ਕੈਸ਼ ਦਾ ਟਰੈਕਟਰ ਆ।
ਇਹ ਵੀ ਕੈਸ਼ ਦਾ। ਤੇ ਇਹ ਕਿੰਨੇ ਚ ਬਣ ਜੂ ਬਈ?
ਇਹ ਦੇ ਦੇਵਾਂਗੇ ਜੀ ਆਪਾਂ 4,80,000 ਦਾ ਜੀ।
4,80,000 ਦਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹਦੀ ਸਾਰਿਆਂ ਨਾਲੋਂ ਵੱਧ ਡਿਮਾਂਡ ਹੁੰਦੀ ਹੈ ਨਾਭੀ 8, ਇਹ ਕਿੰਨਾ ਮਾਡਲ ਆ?
ਇਹ ਆ ਗਿਆ ਜੀ ਨਾਭੀ। ਇਹ 99 ਮਾਡਲ ਆ ਜੀ।
ਇਹ ਤਾਂ ਫਿਰ ਮੇਰੀ ਏਜ ਦਾ ਲਿਆਂਦਾ, ਜਿਵੇਂ ਮੇਰਾ ਜਨਮ 99 ਦਾ, ਇਹ ਵੀ 99 ਦਾ, ਇਹ ਤਾਂ ਮੇਰੇ ਹਾਣ ਪ੍ਰਵਾਨ ਲਿਆਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਅੱਜ ਹੀ ਕੱਟ ਕੇ ਲਿਆਂਦਾ ਟਰੈਕਟਰ ਆਪਾਂ।
ਤੇ ਇਹ ਅਜ਼ਮਤ ਤਾਂ ਹੀ ਫਿਰ ਆਈ।
855 ਟਰੈਕਟਰ ਦਿੱਤਾ ਹੈਗਾ ਪਾਰਟੀ ਨੂੰ, ਉਹਨਾਂ ਤੋਂ ਕੱਟਿਆ ਜੀ ਇਹ ਟਰੈਕਟਰ ਆਪਾਂ।
ਅੱਛਾ, ਮੂਹਰਲੇ ਟਾਇਰ ਤਾਂ ਨਵੇਂ ਨੇ ਹਜੇ, ਮਾਰ ਕੇ ਉਵੇਂ ਖੜਾ ਹੈ ਨਾ।
ਮੂਹਰਲੇ ਟਾਇਰ ਨਵੇਂ ਨੇ ਜੀ, ਮਗਰਲੇ ਟਾਇਰ 80 85 ਪੈਸੇ ਨੇਗੇ।
ਹਾਂ, ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦੇਵਾਂਗੇ ਜੀ ਆਪਾਂ 2,30,000 ਦਾ ਜੀ।
2,30,000 ਦਾ। ਤੇ ਬਾਕੀ ਜਿੰਨੇ 540 ਹੋਇਆ ਹੋਇਆ।
ਹਾਂਜੀ ਹਾਂਜੀ, 540 PTO ਹੋਈ ਵੀ ਹੈ। ਹਾਂਜੀ, PTO ਹੋਈ ਵੀ ਹੈਗੀ।
ਤੇ ਇੱਕ ਤਾਂ ਬਾਈ ਜਿਹੜੀ ਤੁਹਾਡੀ ਲੋਕੇਸ਼ਨ ਆ,
ਲੋਕੇਸ਼ਨ ਆਪਣੀ ਬਾਈ ਜੀ ਆਪਣੇ ਹੰਡਿਆਏ ਤੋਂ ਹੈਗੀ 8 ਕਿਲੋਮੀਟਰ ਵਾਟ, ਤੇ ਪੱਖੋ ਕੈਂਚੀਆਂ ਤੋਂ ਵੀ 8 ਹੈਗੀ, ਤੇ ਆਪਣੇ ਬਰਨਾਲੇ ਤੋਂ ਪੈ ਜਾਂਦਾ ਜੀ 18 ਤੋਂ 20 ਕਿਲੋਮੀਟਰ ਵਾਟ।
ਮਤਲਬ ਤਿੰਨ ਚਾਰ ਵਿਚਾਲੇ ਜੇ ਬੈਠੇ ਹੋ, ਨਿੰਮੋ ਵਾਲਾ ਮੋੜ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ, ਵਿਚਾਲੇ ਜੇ ਪਿੰਡ ਆ ਜੀ ਆਪਣਾ। ਹਾਂਜੀ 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 ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਇੱਕ ਬਾਈ ਜਿਹੜਾ ਤੁਹਾਡੇ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਜੀ 9815455731, 9465212528, ਉਹ ਆਪਣੇ ਨਾਲ ਦੇ ਪਾਰਟਨਰ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਬਾਈ ਨੇ ਮੋਬਾਈਲ ਨੰਬਰ ਬੋਲੇ ਨੇ ਉਹ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਚੱਲ ਰਹੇ ਨੇ। ਤੇ ਜਿਹੜਾ ਵੀ ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਇਆ ਤਾਂ ਕਰ ਲਿਓ ਸੰਪਰਕ, ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ।
ਹਾਂਜੀ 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 ਹਾਂਜੀ।